ਉਹਨਾਂ ਨੂੰ ਦਾ ਟਰੀਟਮੈਂਟ ਹੈ ਜਿਹੜਾ ਉਹ ਦਿਲਵਾਇਆ ਜਾ ਰਿਹਾ ਹੈ। ਔਰ ਮੈਂ ਮੀਡੀਆ, ਕਿਉਂਕਿ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ, ਮੈਂ ਮੀਡੀਆ ਦੇ ਜ਼ਰੀਏ ਅੱਜ ਸਮੁੱਚੇ ਪਿਛਲੇ 5-6 ਦਿਨਾਂ ਦੇ ਵਿੱਚ ਔਰ ਇੱਕ ਤਹੱਈਆ ਕੀਤਾ ਸਾਰਿਆਂ ਨੇ ਅੱਜ ਕਿ ਜਲੰਧਰ ਨੂੰ ਨਸ਼ਾ ਮੁਕਤ ਕਰਨਾ ਹੈ। ਉਹਦੇ ਲਈ ਜਿਹੜੇ ਡਰੱਗ ਪੈਡਲਰਸ ਨੇ, ਉਹਨਾਂ ਦੇ ਉੱਪਰ ਬੇਤਹਾਸ਼ਾ ਸਖਤੀ ਹੈ ਜਿਹੜੀ ਉਹ ਕੀਤੀ ਜਾਏਗੀ। ਪਹਿਲੇ ਦਿਨ ਹੀ ਮੈਂ ਕਹਿ ਦਿੱਤਾ ਸੀਗਾ ਉਹਨਾਂ ਡਰੱਗ ਪੈਡਲਰਸ ਨੂੰ, ਨਸ਼ਾ ਤਸਕਰਾਂ ਨੂੰ, ਕਿ ਜਾਂ ਤਾਂ ਇਹ ਧੰਦਾ ਛੱਡ ਦਿਓ ਤੇ ਜਾਂ punjab ਛੱਡ ਦਿਓ। ਤੇ ਉਹਦਾ ਇੰਪੈਕਟ ਦੇਖਣ ਨੂੰ ਵੀ ਮਿਲ ਰਿਹਾ ਹੈ। ਜਿਹੜੇ ਇਹੋ ਜਿਹੇ ਤਸਕਰ ਸੀਗੇ, ਉਹਨਾਂ ਦੇ ਘਰਾਂ ਦੇ ਉੱਪਰ ਅੱਜ ਕੱਲ੍ਹ ਤਾਲੇ ਵੀ ਤੁਸੀਂ ਮੀਡੀਆ ਨੇ ਲੱਗੇ ਕਵਰ ਕੀਤੇ ਨੇ। ਸੋ ਔਰ ਜਿਹੜੇ ਜਿਹੜੇ ਯੂਜ਼ਰਸ ਨੇ, ਜਿਹੜੇ ਡਰੱਗ ਲੈਂਦੇ ਨੇ, ਉਹਨਾਂ ਨੂੰ ਅਸੀਂ ਕ੍ਰਿਮੀਨਲ ਦੀ ਬਜਾਏ ਅਸੀਂ ਪੇਸ਼ੈਂਟ ਵਜੋਂ ਟਰੀਟ ਕਰਦੇ ਹਾਂ, ਜਿਹਦੇ ਵਿੱਚ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ, ਹਸਪੀਟਲਸ ਦੇ ਵਿੱਚ, ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ, ਓਟ ਸੈਂਟਰਸ ਦੇ ਵਿੱਚ ਉਹਨਾਂ ਨੂੰ ਦਾ ਟਰੀਟਮੈਂਟ ਹੈ ਜਿਹੜਾ ਉਹ ਦਿਲਵਾਇਆ ਜਾ ਰਿਹਾ ਹੈ। ਔਰ ਮੈਂ ਮੀਡੀਆ, ਕਿਉਂਕਿ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ, ਮੈਂ ਮੀਡੀਆ ਦੇ ਜ਼ਰੀਏ ਅੱਜ ਸਮੁੱਚੇ punjab ਨੂੰ ਔਰ ਖਾਸ ਤੌਰ ਤੇ ਉਚੇਚੇ ਤੌਰ ਤੇ ਜਲੰਧਰ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਮੁਹਿੰਮ ਹੈ ਜਿਹੜੀ, ਇਹ ਇਕੱਲੇ punjab ਸਰਕਾਰ ਦੀ ਜਾਂ ਆਮ ਆਦਮੀ ਪਾਰਟੀ ਦੀ ਜਾਂ ਪੁਲਿਸ ਜਾਂ ਸਿਵਲ ਅਫਸਰਾਂ ਦੀ ਨਹੀਂ ਹੈਗੀ, ਇਹ punjab ਦੇ 3 ਕਰੋੜ ਪੰਜਾਬੀਆਂ ਦੀ ਮੁਹਿੰਮ ਹੈ। ਤੁਹਾਨੂੰ ਮੈਂ ਸਾਰਿਆਂ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਸਾਰੇ ਰਿਲੀਜੀਅਸ ਸੋਸ਼ਲ ਆਰਗੇਨਾਈਜੇਸ਼ਨ ਨੂੰ, ਸਾਰੇ ਐਨਜੀਓਜ਼ ਨੂੰ ਵੀ ਮੈਂ ਸੱਦਾ ਦਊਂਗਾ ਕਿ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲੋ। ਸਭ ਤੋਂ ਵਧੀਆ ਵਧੀਆ ਔਰ ਕਾਮਯਾਬ ਇਹ ਮੁਹਿੰਮ ਉਦੋਂ ਹੋਊਗੀ ਜੇ ਹਰ ਘਰ ਤੋਂ ਸ਼ੁਰੂ ਹੋਊਗੀ। ਪਹਿਲਾਂ ਘਰ ਤੋਂ ਸ਼ੁਰੂ ਹੋਵੇ, ਫਿਰ ਸਮਾਜ ਦੀ ਜ਼ਿੰਮੇਵਾਰੀ ਬਣਦੀ ਹੈ, ਫਿਰ ਇੱਕ ਇਹੋ ਜਿਹਾ ਐਟਮੋਸਫੀਅਰ ਦੇਣ ਦੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਦੀ ਬਣਦੀ ਹੈ ਤੇ ਉਹ ਅਸੀਂ ਦੇਣ ਦੇ ਲਈ ਵਚਨਬੱਧ ਹਾਂ। ਸੋ ਇੱਕ ਬਹੁਤ ਵਧੀਆ ਮਾਹੌਲ ਦੇ ਵਿੱਚ, ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੈ ਜਿਹੜੀ ਉਹ ਹੋਈ ਹੈ। ਜਿਹੜੇ ਲੋਐਸਟ ਲੈਵਲ ਦੇ ਸਿਵਲ ਔਰ ਪੁਲਿਸ ਦੇ ਆਫੀਸਰ ਸੀਗੇ, ਉਹਨਾਂ ਕੋਲੋਂ ਵੀ ਬੜੇ ਚੰਗੇ ਸੁਜੈਸ਼ਨ ਨੇ ਜਿਹੜੇ ਉਹ ਨਿਕਲ ਕੇ ਆਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੋਹੜ ਨੂੰ, ਇਸ ਕੈਂਸਰ ਨੂੰ, ਇਸ ਬਿਮਾਰੀ ਨੂੰ ਤੁਸੀਂ ਜੜ੍ਹੋਂ ਤੋਂ ਜੜ੍ਹੋਂ ਖਤਮ ਹੁੰਦਾ ਦੇਖੋਗੇ ਜਲੰਧਰ ਦੇ ਵਿੱਚ। ਔਰ ਉਹ ਲੋਕ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਇਲੀਗਲ ਕਬਜ਼ੇ ਕੀਤੇ ਸਰਕਾਰੀ ਜ਼ਮੀਨਾਂ ਦੇ ਉੱਪਰ, ਸ਼ਾਮਲਾਟ ਤੇ ਪੰਚਾਇਤੀ ਜ਼ਮੀਨਾਂ ਦੇ ਉੱਪਰ, ਤੇ ਇਸ ਨਸ਼ੇ ਦੇ ਕਾਰੋਬਾਰ ਦੇ ਨਾਲ ਉਹਨਾਂ ਨੇ ਆਪਣੇ ਮਹਿਲ ਉਸਾਰ ਲਏ, ਮੈਂ ਉਹਨਾਂ ਨੂੰ ਕਹਿ ਦੂੰਗਾ ਕਿ ਉਹ ਸਮਾਂ ਗਿਆ। ਹੁਣ ਉਹ ਇਹੋ ਜਿਹੇ ਲੋਕਾਂ ਦੇ ਘਰਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ, ਲੋਕਾਂ ਦੀਆਂ ਧੀਆਂ ਪੁੱਤਾਂ ਦੀਆਂ ਨਾੜਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੁਹਾਡੇ ਮਹਿਲ ਨੇ ਜਿਹੜੇ ਉਹ ਹੁਣ ਉਸਰਨੇ ਨਹੀਂ ਹੈਗੇ, ਉਹ ਢਹਿਣਗੇ। ਸੋ ਇਸ ਕਰਕੇ ਉਹਨਾਂ ਨੂੰ ਬੜੀ ਸਖਤ ਚੇਤਾਵਨੀ ਹੈ ਕਿ ਜਾਂ ਇਹ ਕੰਮ ਛੱਡ ਦਿਓ ਤੇ ਨਹੀਂ ਕੰਮ ਕਿਵੇਂ ਛਡਾਉਣਾ ਹੈ ਜਾਂ punjab ਕਿਵੇਂ ਛਡਾਉਣਾ ਹੈ, ਇਹ ਸਾਨੂੰ ਪਤਾ ਹੈ। ਸੋ ਅੱਜ ਬੜੀ ਵਧੀਆ ਐਟਮੋਸਫੇਅਰ ਦੇ ਵਿੱਚ ਮੀਟਿੰਗ ਹੋਈ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਸਾਰੇ ਦੇ ਸਾਰੇ ਆਫੀਸਰ ਸਾਹਿਬਾਨ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਇਸ ਜ਼ਿੰਮੇਵਾਰੀ ਦਾ ਨਿਰਵਾਹਨ ਕਰਨਗੇ ਔਰ ਜੇ ਕੋਈ ਕਿਸੇ ਲੈਵਲ ਦਾ ਵੀ ਇਸ ਸਿਸਟਮ ਦੇ ਵਿੱਚ ਕੋਈ ਕਾਲੀ ਭੇਡ ਨਜ਼ਰ ਆਉਂਦਾ ਹੋਵੇ ਤੇ ਉਹਦੇ ਉੱਪਰ ਵੀ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਹੋਊਗੀ। ਤੁਹਾਡਾ ਸਵਾਲ ਜੀ ਕਿਸ ਕੋਈ?
ਸਰ, ਇੱਕ ਕੰਢੀ ਇਲਾਕਿਆਂ ਦੀ ਗੱਲ ਕੀਤੀ ਜਾਵੇ, ਕੰਢੀ ਇਲਾਕੇ ਜਿਹੜੇ ਹੈਗੇ ਆ, ਬਾਰਡਰ ਏਰੀਆ, ਉੱਥੋਂ ਸਪਲਾਈ ਬੜੀ ਤੇਜ਼ ਹੋ ਰਹੀ ਹੈ, ਜਿੱਦਾਂ ਚੀਮਾ ਸਾਹਿਬ ਨੇ ਵੀ ਜ਼ਿਕਰ ਕੀਤਾ।
ਹਾਂਜੀ, ਦੇਖੋ, ਇਸ ਤਰ੍ਹਾਂ ਹੈ ਕਿ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਿੰਨੇ punjab ਦੇ ਵਿੱਚ ਡਰੱਗਸ ਆਉਂਦੇ ਨੇ ਉਹ ਜ਼ਿਆਦਾਤਰ ਬਹੁ ਗਿਣਤੀ ਨੇ ਜਿਹੜੇ ਉਹ ਅਕ੍ਰੋਸ ਦਾ ਬਾਰਡਰ ਆਉਂਦੇ ਨੇ, ਇੰਟਰਨੈਸ਼ਨਲ ਬਾਰਡਰ ਤੋਂ ਉਹ ਜ਼ਿਆਦਾ ਆਉਂਦੇ ਨੇ। ਇਹਦੀ ਜ਼ਿੰਮੇਵਾਰੀ ਤਾਂ ਪ੍ਰਾਇਮਰੀਲੀ ਤੌਰ ਦੇ ਉੱਪਰ ਗਵਰਨਮੈਂਟ ਆਫ ਇੰਡੀਆ ਦੀ ਹੈ ਇੰਟਰਨੈਸ਼ਨਲ ਬਾਰਡਰ ਨੂੰ ਪ੍ਰੋਟੈਕਟ ਕਰਨ ਦੀ, BSF ਦੀ ਹੈ, ਕਿਉਂਕਿ BSF ਨੇ ਪਿਛਲੇ ਸਮੇਂ ਦੇ ਵਿੱਚ 15 ਕਿਲੋਮੀਟਰ ਤੋਂ ਵਧਾ ਕੇ ਆਪਦਾ ਜਿਹੜਾ ਰੇਂਜ ਹੈ ਉਹ 50 ਕਿਲੋਮੀਟਰ ਤੱਕ ਕਰ ਲਈ ਸੀਗੀ, ਪਰ ਫਿਰ ਵੀ ਉਹਨਾਂ ਨੂੰ ਇੱਕ ਸੈਕਿੰਡ ਲਾਈਨ ਆਫ ਡਿਫੈਂਸ ਦੇਣ ਦੇ ਲਈ ਵੀ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਹੈ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ। ਉਹਨੂੰ ਸਟੱਡੀ ਪਿਛਲੇ ਦਿਨਾਂ ਦੇ ਵਿੱਚ ਕੀਤਾ ਕਿ ਜੋ ਡਰੋਨ ਟੈਕਨੋਲੋਜੀ ਜਿਹਦੇ ਜ਼ਰੀਏ ਅੱਜ ਆਰਮਸ, ਐਮੂਨੇਸ਼ਨ, ਨਾਰਕੋਟਿਕਸ, ਡਰੱਗਸ ਨੇ ਜਿਹੜੇ ਉਹ ਆਉਂਦੇ ਨੇ, ਉਹ ਇੱਕ BSF ਦੇ ਐਫਰਟਸ ਨੂੰ ਉਹਨਾਂ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਸਹਾਰਾ ਦੇਣ ਦੇ ਲਈ ਅਸੀਂ ਸੈਕਿੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਹੈ ਜਿਹੜੀ, ਉਹਦੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਟਰਾਇਲਸ ਲਏ ਨੇ ਤੇ ਬੜੀ ਜਲਦੀ ਹੀ ਮੈਂ ਸਮਝਦਾ ਕਿ ਉਹਦੇ ਨਾਲ ਵੀ ਇੱਕ ਚੰਗਾ ਰਿਜ਼ਲਟ ਹੈ ਜਿਹੜਾ ਉਹ ਨਿਕਲ ਕੇ ਸਾਹਮਣੇ ਆਏਗਾ। ਸੋ ਹਰ ਪੱਖੋਂ, ਚਾਹੇ ਉਹ ਹੋਮ ਮੈਨੂਫੈਕਚਰਡ ਹੈ, ਚਾਹੇ punjab ਦੇ ਵਿੱਚ ਕਿਸੇ ਤਰੀਕੇ ਨਾਲ ਉਹ ਬਣਦਾ ਜਾਂ ਸਪਲਾਈ ਹੁੰਦਾ ਤੇ ਚਾਹੇ ਨੈਸ਼ਨਲ ਜਾਂ ਇੰਟਰਨੈਸ਼ਨਲ ਬਾਰਡਰ ਤੋਂ ਜੇ ਕੋਈ ਡਰੱਗ ਆਉਂਦਾ ਤਾਂ punjab ਸਰਕਾਰ ਤੇ punjab ਪੁਲਿਸ ਉਹਨਾਂ ਨੂੰ ਜੜੋਂ ਖਤਮ ਕਰਨ ਦੇ ਲਈ ਤੇ ਰੋਕਣ ਦੇ ਲਈ ਵਚਨਬੱਧ ਹੈ।
ਚੀਮਾ ਸਾਹਿਬ ਪਠਾਨਕੋਟ ਗਏ ਸੀਗੇ, ਉੱਥੇ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਕਿ ਹਿਮਾਚਲ ਤੋਂ ਬਹੁਤ ਨਸ਼ਾ punjab ਦੇ ਨੂੰ ਘੱਲਿਆ ਜਾਂਦਾ।
ਸਪਲਾਈ punjab ਦੇ ਵਿੱਚ ਬਹੁਤ ਜ਼ਿਆਦਾ ਆ ਰਹੀ ਹੈ ਹਿਮਾਚਲ ਵਾਲੀ ਸਾਈਡ ਤੋਂ।
punjab ਦੇ ਵਿੱਚ ਹਿਮਾਚਲ ਤੋਂ ਸਪਲਾਈ ਆ ਰਹੀ ਹੈ,
ਹਿਮਾਚਲ ਤੋਂ ਸਪਲਾਈ।
ਓਕੇ। ਤੇ ਇਹਦੇ ਦੇਖੋ, ਇਸ ਤਰ੍ਹਾਂ ਜਿਹੜੀ ਮੈਂ ਗੱਲ ਤੁਹਾਨੂੰ ਕਹੀ ਹੈ ਕਿ ਅਸੀਂ ਤਾਂ ਇੰਟਰਨੈਸ਼ਨਲ ਬਾਰਡਰ ਤੋਂ ਵੀ ਰੋਕਣ ਨੂੰ ਤਿਆਰ ਹਾਂ, ਜੇ ਕੋਈ ਕਿਸੇ ਸਟੇਟ ਬਾਰਡਰ ਤੋਂ ਆਉਂਦੀ ਹੋਏਗੀ ਤੇ ਉਹਦੇ ਉੱਪਰ ਵੀ ਸਖਤ ਕਾਰਵਾਈ ਜਿਹੜੀ ਹੋਏਗੀ। ਦੇਖੋ, ਸਾਡਾ ਲੋਕਾਂ ਦਾ ਫੀਲਡ ਦੇ ਵਿੱਚ ਨਿਕਲਣ ਦਾ ਪਰਪਸ ਹੀ ਇਹੀ ਹੈ ਕਿ ਗਰਾਊਂਡ ਤੋਂ ਫੀਡਬੈਕ ਹੈ ਜਿਹੜਾ ਉਹ ਆਵੇ। ਹੁਣ ਜਿਵੇਂ ਗਰਾਊਂਡ ਤੋਂ ਜੇ ਫੀਡਬੈਕ ਚੀਮਾ ਸਾਹਿਬ ਕੋਲ ਆਇਆ, ਹੁਣ ਅਸੀਂ ਜਿਹੜੇ ਅੱਜ ਜਿੰਨੇ ਪੁਆਇੰਟਸ ਡਿਸਕਸ ਕੀਤੇ ਨੇ, ਅਸੀਂ ਉਹਨਾਂ ਦਾ ਇਸ਼ੂ ਕੀ ਹੈ, ਪ੍ਰੋਬਲਮ ਕੀ ਹੈ ਤੇ ਪ੍ਰੋਬਲਮ ਦੇ ਨਾਲ ਉਹਦਾ ਸੋਲੂਸ਼ਨ ਕੀ ਹੈ, ਕਿਉਂਕਿ ਜਿੱਥੇ ਪ੍ਰੋਬਲਮ ਹੈ ਸੋਲੂਸ਼ਨ ਵੀ ਉੱਥੋਂ ਹੀ ਨਿਕਲ ਕੇ ਆਉਣਾ। ਜੇ ਚੀਮਾ ਸਾਹਿਬ ਦੇ ਧਿਆਨ ਦੇ ਵਿੱਚ ਆਏ ਤੇ ਡੈਫੀਨੇਟਲੀ ਅਸੀਂ 5-4 ਦਿਨਾਂ ਦੇ ਵਿੱਚ ਜਦੋਂ ਸਾਰਾ punjab ਕਵਰ ਹੋ ਗਿਆ ਸਾਡੇ ਅਸੀਂ ਪੰਜਾਬ ਮਿਨਿਸਟਰਸ ਵੱਲੋਂ, ਤੇ ਉਹਦੀ ਇੱਕ ਕੰਪਰੀਹੈਂਸਿਵ ਪਲਾਨ ਹੈ ਜਿਹੜਾ ਉਹ ਤਿਆਰ ਕਰਾਂਗੇ। ਤੇ ਹਿਮਾਚਲ ਜਿਹੜਾ ਕਾਂਗਰਸੀ ਤੇ ਅਕਾਲੀ, ਮੈਂ ਚਲੋ ਇਹੋ ਜਿਹੇ ਮੌਕੇ ਮੈਂ ਕੋਈ ਪੋਲੀਟੀਕਲ ਗੱਲ ਕਰਨੀ ਤਾਂ ਨਹੀਂ ਚਾਹੁੰਦਾ, ਪਰ ਜਿਹੜੇ punjab ਨੂੰ ਉੜਤਾ punjab ਦੀਆਂ ਰੰਗਤਾਂ ਦਿੰਦੇ ਰਹੇ ਨੇ ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਦੀਆਂ ਸਰਕਾਰਾਂ, ਉਹਨਾਂ ਦੀ ਸਰਕਾਰਾਂ ਵੀ ਇਸ ਚੀਜ਼ ਨੂੰ ਕੰਟਰੋਲ ਕਰਨ।
ठीक है जी।
सर, जिन पर कार्रवाई की जा रही है, डिमोलिश की जा रही है, क्या उनको नोटिस भी जारी किया जाता है सरकार की तरफ से?
सारा जो लीगल एडमिनिस्ट्रेटिव प्रोसेस है, वो पूरा किया जाता है जी। एक भी डेमोलिशन ऐसी नहीं है जो against the law of land होए। जिन लोगों ने सरकारी ज़मीनों पे कब्जे किए हुए हैं पिछली सरकारों के समय में पॉलिटिकल लीडर्स की पुश्त पनाही पे, उनको और उसके ऊपर महल उसारे हुए हैं इस ड्रग मनी से, from proceeds of crime, they are not going to be spared.
BJP कह रही है कि 8 तारीख को वो पहली किस्त जारी करेगी 2500 को लेकर, जो उन्होंने वादा किया है।
क्या करेगी? सॉरी, क्या करेगी?
2500 ਦੀ ਪਹਿਲੀ ਕਿਸ਼ਤ ਜਿਹੜੀ ਦਿੱਲੀ।
दिल्ली, हाँ, ठीक है, अच्छी अच्छी।
Punjab में कब शुरू होगा?
वो उनको पहले 8 तारीख उनको देखने दो, हमने पता है हमने।